ਹੁਣ ਮੈਂ ਹੱਥ ਥੱਲੋਂ ਚੱਕਦਾ, ਆਹ ਦੇਖ ਲਓ ਬਾਈ।
ਇਹਦੇ ਨਾਲ?
ਹਾਂ।
ਨਾ ਯਾਰ।
ਕਮਾਲ ਹੈ, ਗਲਾਸ ਹੀ ਡੋਲਤਾ ਪਾਣੀ। ਬਾਈ ਅੱਜ ਆਪਾਂ ਇੱਕ ਤੁਹਾਨੂੰ ਪ੍ਰੋਜੈਕਟ ਕਰਕੇ ਦਿਖਾਉਣੇ ਹੈਗੇ ਤੇ ਵੀਡੀਓ ਨਾਲ ਤੁਸੀਂ ਨਾ ਐਂਡ ਤੱਕ ਜੁੜੇ ਰਹੋ। ਵਧੀਆ ਵੀਡੀਓ ਹੈਗੀ, ਤੁਸੀਂ ਆਪ ਵੀ ਕਰਕੇ ਦੇਖੋਗੇ ਇਹ ਚੀਜ਼। ਤੇ ਆਪਣੇ ਕੋਲ ਇੱਕ ਪਾਣੀ ਦੀ ਬੋਤਲ ਆ, ਇੱਕ ਆਪਣੇ ਕੋਲੇ ਕੱਚ ਦਾ ਗਲਾਸ ਹੈਗਾ, ਹਨਾ?
ਹਾਂ।
ਜੇ ਆਪਾਂ ਹੁਣ ਇਹਦੇ ਵਿੱਚ ਆ ਪਾਣੀ ਪਾ ਲਿਆ ਕੱਚ ਦੇ ਗਲਾਸ 'ਚ, ਇਹ ਸਿੱਧਾ ਗਲਾਸ ਡੁੱਲਿਆ ਤਾਂ ਨਹੀਂ। ਜੇ ਆਪਾਂ ਇਹਨੂੰ ਵਾਪਸ ਬੋਤਲ 'ਚ ਪਾਵਾਂਗੇ ਮੰਨ ਲਓ, ਫੇਰ ਵੀ ਨਹੀਂ ਡੁੱਲਦਾ।
ਹੂੰ।
ਲੈ ਇਹਦਾ ਬੋਤਲ ਦੇ ਵਿੱਚ ਹੀ ਆ ਗਿਆ।
ਵਿੱਚ ਆ ਗਿਆ।
ਠੀਕ ਆ। ਹੁਣ ਸਵਾਦ ਤਾਂ ਤਾਂ ਆਊਗਾ ਜੇ ਆਪਾਂ ਬੋ- ਗਲਾਸ ਦੇ ਵਿੱਚ ਪਾਣੀ ਪਾ ਲਿਆ।
ਹੂੰ। ਹੂੰ।
ਇਹ ਪਾਣੀ ਮੂਧਾ ਕਰਨਾ ਆਪਾਂ ਗਲਾਸ ਤਾਂ ਡੁੱਲੇ ਨਾ।
ਹੂੰ। ਉਹਦਾ ਵੀ ਗਲਾਸ ਮੂਧਾ ਕਰਨਾ ਤੇ ਡੁੱਲੇ ਨਾ ਇਹ।
ਗਲਾਸ ਮੂਧਾ ਕਰਨਾ, ਡੁੱਲੇ ਨਾ, ਫੇਰ ਹੀ ਸਵਾਦ ਆਉਣਾ ਆਪਾਂ ਨੂੰ। ਦੇਖੋ ਫਿਰ ਆਪਦਾ ਦਿਮਾਗ ਲਾ ਕੇ ਤੁਸੀਂ।
ਬਈ ਏਦਾਂ ਮੂਧਾ ਕਰਨਾ, ਇਹ ਥੱਲੇ ਨਾ ਡੁੱਲੇ ਪਾਣੀ।
ਹਾਂ,
ਹੈ ਤੇਰੇ ਕੋਲ ਕੋਈ? ਐਂ ਕਿਹੜਾ ਖਾਸ
ਦੇਖੋ ਫਿਰ ਲਾਓ ਕੋਈ ਦਿਮਾਗ, ਆਪਾਂ ਕਰਕੇ ਦਿਖਾਵਾਂਗੇ ਬਾਈ ਤੁਹਾਨੂੰ ਵੀਡੀਓ ਦੇ ਵਿੱਚ।
ਹੈ? ਆਊਗੀ ਫਿਰਦੇ ਮਾਰਦੇ ਫਿਰਦੇ ਮਾਰਦੇ ਆ।
ਜਮਾ ਮੂਧਾ ਗਲਾਸ ਮਾਰ ਦਿਆਂਗੇ, ਪਾਣੀ ਦਾ ਤੌਕਾ ਵੀ ਨਹੀਂ ਡੁੱਲਦਾ।
ਨਾ ਯਾਰ, ਇਦਾਂ ਤਾਂ ਨਹੀਂ ਹੋਣਾ ਹੈਗਾ ਕੋਈ ਜੁਗਾੜ, ਇਦਾਂ ਦਾ ਡੁੱਲੂਗਾ ਫਿਰ ਇਹ।
ਦੇਖੋ ਫਿਰ ਕਰਕੇ ਦੇਖ,
ਇਦਾਂ ਦਾ ਫਿਰ ਡੁੱਲੂ ਨਾ ਇਹ।
ਹੱਥ ਚੱਕ ਥੱਲੋਂ,
ਇਦਾਂ ਦਾ ਡੁੱਲੂ ਯਾਰ, ਇਹ ਡੁੱਲਦਾ ਹੈ।
ਤੁਸੀਂ ਦੇਖ ਲਓ ਕਰਕੇ। ਆਹ ਇੱਕ ਆਪਣੇ ਕੋਲੇ ਆਹ ਹੈਗੀ ਆਟਾ ਸਾਣਨੀ, ਠੀਕ ਆ।
ਹੈ ਕੋਈ ਤੁਹਾਡੇ ਕਿਸੇ? ਅੱਛਾ।
ਇਹਦੇ ਆਰ ਪਾਰ ਦੀਂਦਾ, ਦੇਖ ਲਓ, ਕੋਈ ਸੀਸਾ ਨਹੀਂ ਹੈਗਾ, ਤੁਸੀਂ ਆਪ ਦੇਖ ਲਓ, ਜਾਲੀ ਆ ਹੈਗੀ ਆ ਨਾ।
ਹਾਂਜੀ।
ਤੇ ਇਹਦੇ ਨਾਲ ਵੀ ਤੂੰ ਰੋਕ ਕੇ ਦੇਖ ਲਾ।
ਇਹਦੇ ਨਾਲ?
ਹਾਂ,
ਨਾ ਯਾਰ,
ਕਮਾਲ ਹੈ, ਗਲਾਸ ਹੀ ਡੋਲਤਾ ਪਾਣੀ ਦਾ ਇਹਨੇ ਤਾਂ। ਜਾਲੀ ਨਾਲ ਵੀ ਨਹੀਂ ਰੁਕਿਆ ਤੇਥੋਂ।
ਇਹਦਾ ਨਹੀਂ ਖੜਾ ਨਾ।
ਤੇ ਆਪਾਂ ਰੋਕ ਦਈਏ ਫਿਰ।
ਰੋਕ ਦੇ ਬਈ।
ਲੈ ਬਾਈ ਦੇਖ ਲਓ ਤੁਸੀਂ ਵੀਡੀਓ, ਬਾਈ ਮਾੜਾ ਜਿਹਾ ਨੇੜੇ ਕਰਕੇ ਦਿਖਾ ਦੀ। ਆਹ ਦੇਖ ਲਓ ਬਾਈ ਪਾਣੀ ਕਿੰਨਾ ਕੱਚ ਦਾ ਗਲਾਸ 'ਚ, ਤੇ ਆਹ ਜਾਲੀ ਆਪਾਂ ਉੱਪਰ ਰੱਖ ਲਈ, ਇਹਦੇ ਹੱਥ ਉੱਪਰ ਰੱਖ ਕੇ। ਹੁਣ ਮੈਂ ਹੱਥ ਥੱਲੋਂ ਚੱਕਦਾ, ਆਹ ਦੇਖ ਲਓ ਬਾਈ,
ਦਿਖਾ ਦੇ ਬਾਈ, ਇੱਕ ਵਾਰੀ ਸਮਾਰ ਕੇ ਦਿਖਾ ਦੇ।
ਆਹ ਉੱਪਰ
ਦਿਖਾ ਦੇ ਬਾਈ, ਇੱਕ ਵਾਰੀ ਸਮਾਰ ਕੇ ਦਿਖਾ ਦੇ।
ਆਹ ਉੱਪਰ ਪਾਣੀ ਦੇਖ ਲੈ, ਗਲਾਸ 'ਚ ਉਨਾ ਹੀ ਪਿਆਗਾ। ਤੇ ਆਹ ਚੀਜ਼ ਦੇਖ ਲੈ ਬਾਈ, ਤੌਕਾ ਪਾਣੀ ਦਾ ਵੀ ਨਹੀਂ ਨਿਕਲਦਾ। ਕਿਉਂ ਆ ਗਿਆ ਤੁਹਾਨੂੰ ਹੈ?
ਹਾਂ, ਕਮਾਲ ਹੋ ਗਈ ਬਈ, ਆ ਤਾਂ ਦੇਖ ਲੈ, ਕਮਾਲ ਹੋ ਗਈ ਯਾਰ।
ਲੈ ਹੁਣ ਤੁਸੀਂ ਆਪ ਕਰਕੇ ਦੇਖੋ ਇਵੇਂ ਜਿਵੇਂ,
ਹਾਂ, ਚੱਲ ਆਪਾਂ ਆਪ ਕਰਕੇ ਦੇਖਦੇ ਹਾਂ।
ਠੀਕ ਆ। ਲੈ ਮੈਂ ਦੁਬਾਰਾ ਹੀ ਪਾਣੀ ਪਾਉਣਾ ਇਹ ਚ, ਲੈ ਕਰਕੇ ਦਿਖਾਓ।
ਲੈ ਪਾਣੀ ਪਾ ਫਿਰ ਇਹਦੇ ਬੋਤਲ 'ਚ। ਆ ਤਾਂ ਕਮਾਲ ਹੀ ਹੋ ਗਈ ਯਾਰ।
ਇਹਦੇ ਉੱਪਰ ਹੱਥ ਲਾ ਲਈ ਥੱਲੇ, ਜਿੱਥੋਂ ਜਿੱਥੋਂ ਗਲਾਸ ਵਾਲਾ ਥਾਂ ਹੋਊ ਨਾ, ਇੱਥੇ ਕਰਕੇ ਐ ਥੇਲੀ ਲਾ ਲਾ ਉਹਨੇ ਉਹਨੇ ਥਾਂ 'ਚ। ਹੁਣ ਮੂਧਾ ਮਾਰ ਦੇ ਤੇ ਹੁਣ ਹੱਥ ਕੱਢ ਲਾ। ਲੈ ਬਾਈ ਦੇਖ ਲਓ, ਆਹ ਮੁੰਡੇ ਨੇ ਵੀ ਪ੍ਰੋਜੈਕਟ ਕਰਤਾ।
ਆ ਬਣੀ ਗੱਲ ਹੁਣ ਓਏ।
ਬਾਕੀ ਬਾਈ ਤੁਸੀਂ ਵੀ ਕਰਕੇ ਦੇਖਿਓ ਆਪਦੇ ਆਪਦੇ ਘਰੇ ਵੀ ਕਿਵੇਂ ਖੜਦਾ ਪਾਣੀ ਕਿ ਨਾ।
ਲੈ ਬਾਈ, ਇੱਕ ਵਾਰੀ ਦਿਖਾ ਦੇ ਕਿਹੜਾ ਨੇੜੇ ਕਰਕੇ ਚੰਗੀ ਤਰ੍ਹਾਂ ਦਿਖਾ ਦੇ।
ਦੇਖ ਲਓ ਬਾਈ, ਚੰਗੀ ਤਰ੍ਹਾਂ ਵਿਖਾ ਦੇ, ਉਹਨਾਂ ਪਾਣੀ ਪਿਆ ਵਿੱਚ।
ਆਹ ਦੇਖੋ ਬਈ, ਉਨਾ ਹੀ ਪਾਣੀ ਪਿਆ ਗਲਾਸ 'ਚ,
ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰ ਦਿਓ ਬਾਈ।
ਪਾਣੀ ਪਿਆ ਗਲਾਸ 'ਚ।
ਉਹਨਾਂ ਪਾਣੀ ਪਿਆ ਵਿੱਚ। ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰ ਦਿਓ ਬਾਈ।